ਅੱਜ ਦੀ ਇਹ ਰੈਸਪੀ ਹੈ ਜਿਹੜੀ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਹੋਣ ਵਾਲੀ ਹੈ। ਇਸ ਰੈਸਪੀ ਨੂੰ ਬੱਚੇ ਬਹੁਤ ਹੀ ਆਸਾਨੀ ਦੇ ਨਾਲ ਘਰ ਦੇ ਵਿੱਚ ਬਣਾ ਸਕਦੇ ਨੇ। ਇਹ ਜਿਹੜੀ ਰੈਸਪੀ ਹੈ, ਇਹ ਬੱਚਿਆਂ ਤੇ ਵੱਡਿਆਂ ਦੀ ਬਹੁਤ ਹੀ ਪਸੰਦੀਦਾ ਰੈਸਪੀ ਆ। ਸਾਡੇ ਘਰ ਵਿੱਚ ਬੱਚੇ ਇਸ ਨੂੰ ਖਾਣਾ ਬਹੁਤ ਹੀ ਪਸੰਦ ਕਰਦੇ ਹਨ। ਜੇਕਰ ਤੁਸੀਂ ਇਹ ਰੈਸਪੀ ਇੱਕ ਵਾਰ ਬਣਾ ਕੇ ਦੇਖੋਗੇ ਤਾਂ ਤੁਹਾਡੇ ਬੱਚਿਆਂ ਦੀ ਵੀ ਇਹ ਫੇਵਰਟ ਹੋ ਜੂਗੀ। ਤੇ ਆਪਾਂ ਇਸ ਰੈਸਪੀ ਨੂੰ ਬਣਾਉਣ ਦੇ ਲਈ ਜਿਹੜੇ ਜਿਹੜੇ ਇਨਗਰੀਡੀਐਂਟਸ ਲਏ ਨੇ, ਉਹ ਮੈਂ ਤੁਹਾਨੂੰ ਅੱਗੇ ਚੱਲ ਕੇ ਰੈਸਪੀ ਦੇ ਵਿੱਚ ਦਿਖਾਉਣੀ ਆ, ਤੇ ਬਣੇ ਰਹੋ ਵੀਡੀਓ ਦੇ ਵਿੱਚ। ਤੇ ਇਹ ਰੈਸਪੀ ਨੂੰ ਬਣਾਉਣ ਦੇ ਲਈ ਆਪਾਂ ਨੇ ਇੱਕ ਕੌਲੀ ਆ ਜਿਹੜੀ ਬਾਸਮਤੀ ਚੌਲਾਂ ਦੀ ਲਈ ਆ। ਇਹ ਚੌਲ ਨੇ ਜਿਹੜੇ ਤੁਸੀਂ ਸਿੰਪਲ ਵੀ ਲੈ ਸਕਦੇ ਹੋ। ਤੇ ਹੁਣ ਆਪਾਂ ਨੇ ਇਹਨਾਂ ਨੂੰ ਤਿੰਨ ਚਾਰ ਪਾਣੀਆਂ ਦੇ ਵਿੱਚ ਧੋ ਲੈਣਾ ਏ। ਇਹ ਚੌਲ ਨੇ ਜਿਹੜੇ ਆਪਾਂ ਹੁਣੇ ਨਾਲ ਦੀ ਨਾਲ ਹੀ ਬਣਾਵਾਂਗੇ। ਜੇਕਰ ਤੁਹਾਡੇ ਘਰ 'ਚ ਚੌਲ ਆ, ਚਿੱਟੇ ਚੌਲ ਜਿਹੜੇ ਆਪਾਂ ਅਕਸਰ ਹੀ ਦਾਲ ਚਾਵਲ ਵਗੈਰਾ ਨਾਲ ਖਾਂਦੇ ਰਹਿੰਦੇ ਆ, ਉਹ ਬਚ ਜਾਣ ਤਾਂ ਉਹਨਾਂ ਦੇ ਨਾਲ ਵੀ ਹੈ ਜਿਹੜੀ ਰੈਸਪੀ ਬਹੁਤ ਵਧੀਆ ਬਣਦੀ ਆ। ਪਰ ਆਪਣੇ ਕੋਲ ਬਚੇ ਹੋਏ ਚੌਲ ਨਹੀਂ ਸੀਗੇ ਪੱਕੇ ਹੋਏ, ਸੋ ਇਸ ਕਰਕੇ ਆਪਾਂ ਨੇ ਹੁਣ ਇਹਨਾਂ ਨੂੰ ਨਾਲ ਦੀ ਨਾਲ ਤਾਜ਼ੇ ਹੀ ਬਣਾਵਾਂਗੇ। ਤੇ ਦੇਖੋ, ਇਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਧੋ ਲੈਣਾ ਹੈ। ਚੌਲਾਂ ਦੇ ਵਿੱਚ ਜਿਹੜਾ ਗਰਦਾ ਹੈ ਉਹ ਬਹੁਤ ਜ਼ਿਆਦਾ ਹੁੰਦਾ, ਤੇ ਦੇਖੋ ਪਾਣੀ ਆ ਜਿਹੜਾ ਇਹ ਵੀ ਕਿੰਨਾ ਮੈਲਾ ਏ। ਤੇ ਹੁਣ ਆਪਾਂ ਨੇ ਤਿੰਨ ਚਾਰ ਪਾਣੀਆਂ ਦੇ ਵਿੱਚ ਚੌਲਾਂ ਨੂੰ ਧੋ ਕੇ 15 ਕੁ ਮਿੰਟ ਦੇ ਲਈ ਆਪਾਂ ਨੇ ਰੈਸਟ ਤੇ ਰੱਖ ਦੇਣਾ। ਤੇ ਇੱਧਰ ਆਪਾਂ ਜਿਹੜੇ ਬਾਕੀ ਮਸਾਲੇ ਨੇ, ਸੌਰੀ, ਇੰਗਰੀਡੀਐਂਟਸ ਨੇ, ਉਹ ਤਿਆਰ ਕਰਾਂਗੇ। ਤੇ ਦੇਖੋ, ਹੁਣ ਆਪਣੇ ਜਿਹੜੇ ਚੌਲ ਨੇ ਉਹਨਾਂ ਨੂੰ 10 ਤੋਂ 12 ਮਿੰਟ ਨੇ ਜਿਹੜੇ ਹੋ ਗਏ ਨੇ ਤੇ ਆਪਣੇ ਚੌਲ ਨੇ ਫੁੱਲ ਗਏ ਨੇ। ਤੇ ਹੁਣ ਆਪਾਂ ਇਹਨਾਂ ਨੂੰ ਉਬਾਲਣ ਦੇ ਲਈ ਰੱਖ ਦੇਣਾ। ਆਪਾਂ ਨੇ ਗੈਸ ਦੇ ਉੱਪਰ ਤੁਸਕ ਦੇ ਵਿੱਚ ਜਿਹੜਾ ਪਾਣੀ ਆ ਗਰਮ ਹੋਣ ਦੇ ਲਈ ਰੱਖ ਦਿੱਤਾ ਸੀਗਾ, ਤੇ ਪਾਣੀ ਆਪਣਾ ਪੂਰਾ ਚੰਗੀ ਤਰ੍ਹਾਂ ਗਰਮ ਹੋ ਗਿਆ। ਤੇ ਹੁਣ ਆਪਾਂ ਚੌਲ ਨੇ ਜਿਹੜੇ ਉਹ ਇਹਦੇ ਵਿੱਚ ਪਾ ਦੇਵਾਂਗੇ। ਚੌਲਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਪਕਾ ਲੈਣਾ ਤੇ ਹੁਣ ਆਪਾਂ ਇਹਨਾਂ ਨੂੰ ਪੱਕਣ ਦੇ ਲਈ ਰੱਖ ਦੇਵਾਂਗੇ। ਤੇ ਆਪਾਂ ਨੇ ਇਹਨਾਂ ਦੇ ਵਿੱਚ ਨੂਣ ਦਾ ਅੱਧਾ ਪੌਣਾ ਕੁ ਚਮਚ ਦੇ ਕਰੀਬ ਮੈਂ ਪਾਤਾ ਸੀਗਾ, ਉਹ ਮੈਂ ਤੁਹਾਨੂੰ ਦਿਖਾਉਣਾ ਭੁੱਲ ਗਈ ਸੀ। ਤੇ ਹੁਣ ਆਪਾਂ ਨੇ ਇਹਨਾਂ ਨੂੰ ਮਿਕਸ ਕਰਕੇ ਪੱਕਣ ਦੇ ਲਈ ਰੱਖ ਦੇਣਾ ਹੈ। ਤੇ ਜਿਹੜੀ ਰੈਸਪੀ ਆਪਾਂ ਇਹ ਨਵਰਤਨ ਪਲਾਓ ਆ ਜਿਹੜੇ ਬਣਾ ਰਹੇ ਆ, ਨਵਰਤਨ ਪਲਾਓ ਲੈਣ ਦੇ ਲਈ ਤੁਸੀਂ ਵੈਜੀਟੇਬਲਸ ਨੇ ਜਿਹੜੀਆਂ ਉਹ ਆਪਣੀ ਚੋਇਸ ਦੇ ਅਕੋਰਡਿੰਗ ਲੈ ਸਕਦੇ ਹੋ। ਮੈਂ ਇਹਦੇ ਵਿੱਚ ਤਿੰਨ ਹੀ ਚੀਜ਼ਾਂ ਦਾ ਇਸਤੇਮਾਲ ਕਰੂੰਗੀ। ਆਪਾਂ ਨੇ ਇੱਕ ਆਲੂ ਲਿੱਤਾ ਮੀਡੀਅਮ ਸਾਈਜ਼ ਦਾ, ਤੇ ਛੋਟਾ ਫੁੱਲ ਸੀਗਾ ਜਿਹੜਾ ਮੇਰੇ ਕੋਲ ਗੋਭੀ ਦਾ ਸੀਗਾ, ਉਹ ਤੋਂ ਆਪਾਂ ਨੇ ਚੌਥਾ ਹਿੱਸਾ ਹੈ ਜਿਹੜਾ ਉਹ ਆਪਾਂ ਨੇ ਫੁੱਲ ਸੌਰੀ ਬੰਦ ਗੋਭੀ ਦਾ ਲੈ ਲਿਆ ਹੈ।
ਤੁਸੀਂ ਸਬਜ਼ੀਆਂ ਨੇ ਜਿਹੜੀਆਂ ਇਹ ਹੋਰ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ। ਇਹ ਛੋਟੇ ਜਿਹੇ ਫੁੱਲ ਦਾ ਚੌਥਾ ਹਿੱਸਾ ਸੀਗਾ ਜਿਹੜਾ ਇਹ ਮੈਂ ਲਿਆ ਏ। ਇਹਦੇ ਵਿੱਚੋਂ ਜਿਹੜਾ ਡੰਠਲ ਹੁੰਦਾ ਉਹ ਮੈਂ ਗੱਭੇ ਤੋਂ ਕੱਢ ਦਿੱਤਾ ਸੀਗਾ। ਸੋ ਇਹ ਜਿਹੜਾ ਫੁੱਲ ਹੈ ਇਹ ਕੱਚਾ ਸੀਗਾ, ਸੋ ਤਾਂ ਕਰਕੇ ਇਹਦੇ ਵਿੱਚ ਜਿਹੜੇ ਪੱਤੇ ਨੇ ਜ਼ਿਆਦਾ ਨਹੀਂ ਸੀ ਬਣੇ ਅਤੇ ਇਹਦੇ ਵਿੱਚ ਗੁੱਦਾ ਸੀਗਾ ਉਹ ਜ਼ਿਆਦਾ ਸੀ। ਅਤੇ ਇਸੇ ਤਰ੍ਹਾਂ ਆਪਾਂ ਨੇ ਇਹ ਜਿਹੜੀ ਬੰਦ ਗੋਭੀ ਆ ਇਹ ਕੱਟ ਲੈਣੀ ਆ ਅਤੇ ਆਪਾਂ ਨੇ ਫਰਾਂਸ ਬੀਨ ਦੀਆਂ ਜਿਹੜੀਆਂ ਫਲੀਆਂ ਲਈਆਂ ਨੇ ਅਤੇ ਇਹਨਾਂ ਨੂੰ ਵੀ ਆਪਾਂ ਨੇ ਕੱਟ ਲੈਣਾ। ਇਹਨਾਂ ਨੂੰ ਤੁਸੀਂ ਮੋਟੇ ਜਾਂ ਪਤਲੇ ਸਾਈਜ਼ ਦੇ ਵਿੱਚ ਕੱਟ ਸਕਦੇ ਹੋ। ਮੈਂ ਇਹਨਾਂ ਦਾ ਸਾਈਜ਼ ਆ ਜਿਹੜਾ ਥੋੜ੍ਹਾ ਜਿਹਾ ਘੱਟ ਹੀ ਰੱਖਿਆ, ਕਿਉਂਕਿ ਬੱਚੇ ਨੇ ਜਿਹੜੇ ਉਹ ਫਲੀਆਂ ਵਗੈਰਾ ਕੱਚੀਆਂ ਹਰੀਆਂ ਸਬਜ਼ੀਆਂ ਨੇ ਜਿਹੜੇ ਆ ਉਹ ਖਾਣੀਆਂ ਘੱਟ ਹੀ ਪਸੰਦ ਕਰਦੇ ਹੁੰਦੇ ਨੇ। ਮੈਂ ਇਸ ਕਰਕੇ ਥੋੜ੍ਹਾ ਜਿਹਾ ਸਾਈਜ਼ ਇਹਨਾਂ ਦਾ ਘੱਟ ਕਰ ਲਿਆ ਕਿ ਬੱਚੇ ਨੇ ਜਿਹੜੇ ਇਹਨਾਂ ਨੂੰ ਕੱਢ ਕੇ ਬਾਹਰ ਨਾ ਸਿੱਟ ਦੇਣ। ਅਤੇ ਫਲੀਆਂ ਸੀਗੀਆਂ ਜਿਹੜੀਆਂ ਇਹ ਵੀ ਆਪਣੀਆਂ ਕੱਚੀਆਂ ਹੀ ਸੀਗੀਆਂ। ਅਤੇ ਇਸੇ ਤਰ੍ਹਾਂ ਆਪਾਂ ਨੇ ਸਾਰੀਆਂ ਫਲੀਆਂ ਨੇ ਜਿਹੜੀਆਂ ਕੱਟ ਲੈਣੀਆਂ ਨੇ। ਇਹ ਨਵਰਤਨ ਪਲਾਓ ਦੀ ਜਿਹੜੀ ਰੈਸਪੀ ਆ ਇਹ ਬਹੁਤ ਹੀ ਛੇਤੀ ਬਣ ਜਾਂਦੀ ਆ ਅਤੇ ਬਹੁਤ ਹੀ ਇਹਦੇ ਵਿੱਚ ਘੱਟ ਇਨਗਰੀਡੀਅੰਟਸ ਨੇ ਜਿਹੜੇ ਉਹਦੇ ਨਾਲ ਵੀ ਸਰ ਜਾਂਦਾ। ਬਾਕੀ ਤੁਹਾਡੀ ਆਪਣੀ ਚੋਇਸ 'ਤੇ ਡਿਪੈਂਡ ਕਰਦਾ ਕਿ ਤੁਸੀਂ ਇਹਦੇ ਵਿੱਚ ਕਿੰਨੇ ਕੁ ਜ਼ਿਆਦਾ ਇਨਗਰੀਡੀਅੰਟਸ ਨੇ ਜਿਹੜੇ ਉਹ ਪਾਉਣਾ ਚਾਹੁੰਦੇ ਹੋ। ਜਿਵੇਂ ਕਿ ਸਬਜ਼ੀਆਂ, ਮਸ਼ਰੂਮ ਵਗੈਰਾ ਵੀ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ, ਡਰਾਈ ਫਰੂਟ ਵੀ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਲੈ ਸਕਦੇ ਹੋ। ਅਤੇ ਇੱਕ ਆਲੂ ਆ ਜਿਹੜਾ ਇਹਨੂੰ ਮੈਂ ਬਰੀਕ ਬਰੀਕ ਕੱਟ ਲੈਣਾ। ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਕੱਟ ਕੇ ਬਾਅਦ ਵਿੱਚ ਧੋਵਾਂਗੇ ਅਤੇ ਨਾਲ ਹੀ ਆਪਾਂ ਇਹਨੂੰ ਘੀ ਦੇ ਵਿੱਚ ਫਰਾਈ ਵੀ ਕਰਾਂਗੇ। ਨਵਰਤਨ ਪਲਾਓ ਨੇ ਜਿਹੜੇ ਬੱਚਿਆਂ ਨੂੰ ਸਾਡੇ ਤਾਂ ਬਹੁਤ ਹੀ ਪਸੰਦ ਆਉਂਦੇ ਨੇ, ਬਹੁਤ ਹੀ ਖਾ ਕੇ ਖੁਸ਼ ਹੁੰਦੇ ਨੇ ਅਤੇ ਇਹ ਇੱਕ ਹੈਲਦੀ ਵਰਜਨ ਵੀ ਹੋ ਜਾਂਦਾ। ਬੱਚੇ ਕੀ ਆ ਕਿ ਨਾ ਹੀ ਤਾਂ ਜ਼ਿਆਦਾ ਸਬਜ਼ੀਆਂ ਖਾਣੀਆਂ ਪਸੰਦ ਕਰਦੇ ਨੇ ਅਤੇ ਨਾ ਹੀ ਡਰਾਈ ਫਰੂਟ ਖਾਂਦੇ ਨੇ। ਇਹ ਨੇ ਜਿਹੜਾ ਫਾਸਟ ਫੂਡ ਜ਼ਿਆਦਾ ਖਾ ਕੇ ਖੁਸ਼ ਹੁੰਦੇ ਨੇ। ਇਸ ਕਰਕੇ ਆਪਾਂ ਨੂੰ ਇਹਨਾਂ ਨੂੰ ਹੈਲਦੀ ਵਰਜਨ ਇੱਦਾਂ ਦੀ ਕੋਈ ਚੀਜ਼ ਜ਼ਰੂਰ ਰੈਸਪੀ ਬਣਾ ਕੇ ਦੇਣੀ ਚਾਹੀਦੀ ਆ, ਤਾਂ ਜੋ ਕਿ ਇਹਨਾਂ ਦੀ ਸਿਹਤ ਦੇ ਲਈ ਅੱਛੀ ਹੋਵੇ। ਅਤੇ ਹੁਣ ਆਪਾਂ ਨੇ ਜਿਹੜੇ ਆਲੂ ਨੇ ਇਹਨਾਂ ਨੂੰ ਵੀ ਕੱਟ ਲਿਆ। ਕੱਟ ਕੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਵਾਂਗੇ। ਅਤੇ ਹੁਣ ਦੇਖੋ ਇੱਧਰ ਚੌਲ ਨੇ ਜਿਹੜੇ ਉਹ ਆਪਣੇ ਚੰਗੀ ਤਰ੍ਹਾਂ ਬੋਇਲ ਹੋ ਗਏ ਨੇ। ਚੌਲ ਨੇ ਜਿਹੜੇ ਜੇਕਰ ਆਪਾਂ ਮਤਲਬ ਕਿ ਇਹਨਾਂ ਨੂੰ ਬੋਇਲ ਕਰਕੇ ਖਾਣਾ ਹੈ ਜਿਹੜਾ ਉਹ ਜ਼ਿਆਦਾ ਬੈਸਟ ਰਹਿੰਦਾ, ਜਿਹੜਾ ਕਿ ਇਹਦੇ ਵਿੱਚ ਬੈਵਾਦੀ ਵਾਲਾ ਸਟਾਰਚ ਹੁੰਦਾ ਉਹ ਨਿਕਲ ਜਾਂਦਾ ਅਤੇ ਚੌਲ ਨੇ ਜਿਹੜੇ ਆਪਣੇ ਇਹ ਆਪਾਂ ਨੂੰ ਖਰਾਬ ਵੀ ਨਹੀਂ ਕਰਦੇ, ਗੈਸ ਵਗੈਰਾ ਵੀ ਨਹੀਂ ਬਣਾਉਂਦੇ ਹੈਗੇ। ਜੇਕਰ ਆਪਾਂ ਇਹਨਾਂ ਨੂੰ ਖੁੱਲ੍ਹੇ ਪਾਣੀ ਦੇ ਵਿੱਚ ਬੋਇਲ ਕਰਕੇ ਖਾਂਦੇ ਹਾਂ ਤਾਂ ਵਧੀਆ ਰਹਿੰਦੇ ਨੇ। ਅਤੇ ਦੇਖੋ ਆਪਣੇ ਚੌਲ ਨੇ ਜਿਹੜੇ ਬਹੁਤ ਵਧੀਆ ਬੋਇਲ ਹੋ ਗਏ ਨੇ ਅਤੇ ਹੁਣ ਆਪਾਂ ਇਹਨਾਂ ਨੂੰ ਠੰਡੇ ਹੋਣ ਦੇ ਲਈ ਰੱਖ ਦਾਂਗੇ ਅਤੇ ਇੱਧਰ ਆਪਾਂ ਤੜਕੇ ਦੀ ਤਿਆਰੀ ਕਰਾਂਗੇ। ਆਪਾਂ ਨੇ ਇੱਕ ਕੜਾਹੀ ਲੈ ਲਈ ਆ। ਕੜਾਹੀ ਦੇ ਵਿੱਚ ਮੈਂ 3 ਤੋਂ 4 ਚਮਚ ਨੇ ਜਿਹੜੇ ਘਿਓ ਦੇ ਪਾਏ ਨੇ। ਤੁਸੀਂ ਇਹਦੇ ਵਿੱਚ ਡਾਲਡਾ, ਰਿਫਾਈਨਡ ਜਾਂ ਦੇਸੀ ਘੀ ਇਸਤੇਮਾਲ ਕਰ ਸਕਦੇ ਹੋ। ਸਰ੍ਹੋਂ ਦਾ ਤੇਲ ਆ ਜਿਹੜਾ ਉਹ ਇਹਦੇ ਵਿੱਚ ਨਹੀਂ ਇਸਤੇਮਾਲ ਕਰਨਾ ਹੈਗਾ।
ਤੇ ਹੁਣ ਆਪਾਂ ਨੇ ਥੋੜ੍ਹੇ ਜਿਹੇ ਡਰਾਈ ਫਰੂਟ ਲਏ ਨੇ, ਇਹਦੇ ਵਿੱਚ ਮੈਂ ਬਦਾਮ, ਕਾਜੂ ਅਤੇ ਕਿਸ਼ਮਿਸ਼ ਲਈ ਆ। ਅਤੇ ਇਹਨਾਂ ਨੂੰ ਤਿੰਨੇ ਚੀਜ਼ਾਂ ਨੂੰ ਆਪਾਂ ਨੇ ਹਲਕਾ ਹਲਕਾ ਘਿਓ ਦੇ ਵਿੱਚ ਆ ਜਿਹੜਾ ਭੁੰਨ ਲੈਣਾ। ਅਤੇ ਆਪਾਂ ਗੈਸ ਦੀ ਜਿਹੜੀ ਫਲੇਮ ਆ ਉਹਨੂੰ ਸਲੋ ਹੀ ਰੱਖਾਂਗੇ ਤਾਂ ਕਿ ਜਿਹੜੇ ਆਪਣੇ ਡਰਾਈ ਫਰੂਟ ਨੇ ਉਹ ਜਲ ਨਾ ਜਾਣ। ਇਸ ਕਰਕੇ ਆਪਾਂ ਇਹਨਾਂ ਨੂੰ ਹੌਲੀ ਹੌਲੀ ਸੇਕਾਂਗੇ। ਅਤੇ ਜਿਹੜੀ ਆਪਾਂ ਨੇ ਕਿਸ਼ਮਿਸ਼ ਲਈ ਹੈ, ਇਹਦੀ ਜਗ੍ਹਾ ਜੇ ਤੁਹਾਡੇ ਕੋਲ ਕਿਸ਼ਮਿਸ਼ ਨਹੀਂ ਹੈਗੀ ਤਾਂ ਤੁਸੀਂ ਮੁਨੱਕੇ ਵੀ ਪਾ ਸਕਦੇ ਹੋ। ਡਰਾਈ ਫਰੂਟ ਵੀ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਘੱਟ ਵੱਧ ਲੈ ਸਕਦੇ ਹੋ। ਅਤੇ ਹੁਣ ਆਪਣੇ ਜਿਹੜੇ ਬਦਾਮ ਅਤੇ ਕਾਜੂ, ਕਿਸ਼ਮਿਸ਼ ਨੇ, ਇਹ ਤਿੰਨੇ ਚੀਜ਼ਾਂ ਭੁੰਨ ਗਈਆਂ ਨੇ ਅਤੇ ਹੁਣ ਆਪਾਂ ਨੇ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲੈਣਾ। ਅਤੇ ਨਾਲ ਹੀ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਆਲੂ। ਆਲੂ ਨੇ ਜਿਹੜੇ ਆਪਾਂ ਨੇ ਧੋ ਕੇ ਰੱਖੇ ਹੋਏ ਸੀਗੇ ਅਤੇ ਘਿਓ ਆ ਜਿਹੜਾ ਆਪਣਾ ਗਰਮ ਆ, ਅਤੇ ਆਲੂ ਆਪਾਂ ਨੇ ਬਹੁਤ ਹੀ ਧਿਆਨ ਦੇ ਨਾਲ ਆ ਜਿਹੜੇ ਕੜਾਹੀ ਦੇ ਵਿੱਚ ਪਾਉਣੇ ਨੇ ਤਾਂ ਕਿ ਆਪਣੇ ਛਿੱਟੇ ਨਾ ਪੈਣ। ਅਤੇ ਹੁਣ ਆਪਾਂ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਹਿਲਾ ਲੈਣਾ। ਹਿਲਾ ਕੇ ਆਪਾਂ ਇਹਨਾਂ ਨੂੰ ਬਰਾਊਨ ਕਰਨ ਤੱਕ ਭੁੰਨਾਂਗੇ। ਜਦੋਂ ਤੱਕ ਇਹ ਹਲਕੇ ਬਰਾਊਨ ਕਲਰ ਦੇ ਨਹੀਂ ਹੋ ਜਾਂਦੇ, ਉਦੋਂ ਤੱਕ ਆਪਾਂ ਇਹਨਾਂ ਨੂੰ ਪਕਾਉਂਦੇ ਰਹਿਣਾ। ਅਤੇ ਦੇਖੋ, ਆਲੂ ਨੇ ਜਿਹੜੇ ਆਪਣੇ, ਇਹ ਕਲਰ ਆ ਜਿਹੜਾ ਇਹਨਾਂ ਦਾ ਚੇਂਜ ਹੋਣਾ ਸ਼ੁਰੂ ਹੋ ਗਿਆ ਏ। ਅਤੇ ਇਸੇ ਤਰ੍ਹਾਂ ਆਪਾਂ ਆਲੂਆਂ ਨੂੰ ਆ ਉਹਨਾਂ ਨੂੰ ਵੀ ਕੱਢ ਲੈਣਾ ਪਲੇਟ ਦੇ ਵਿੱਚ। ਅਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੀਆਂ ਫਰਾਂਸ ਬੀਨ ਦੀਆਂ ਫਲੀਆਂ ਲਈਆਂ ਸੀ, ਉਹ ਵੀ ਪਾ ਦੇਵਾਂਗੇ। ਇਹ ਜਿਹੜੀਆਂ ਫਲੀਆਂ ਨੇ ਇਹ ਕੱਚੀਆਂ ਨੇ, ਇਹ ਬਹੁਤ ਹੀ ਛੇਤੀ ਪੱਕ ਜਾਂਦੀਆਂ ਨੇ ਅਤੇ ਇਹਨਾਂ ਨੂੰ ਵੀ ਆਪਾਂ ਸਿਰਫ 2 ਤੋਂ 2.5 ਕੁ ਮਿੰਟ ਹੀ ਪਕਾਉਣਾ। ਇਹ ਫਲੀਆਂ ਦਾ ਜਿਹੜਾ ਫਲੇਵਰ ਹੈ ਇਹ ਵੀ ਬਹੁਤ ਹੀ ਵਧੀਆ ਲੱਗਦਾ ਅਤੇ ਖਾਣ ਨੂੰ ਵੀ ਬਹੁਤ ਹੀ ਵਧੀਆ ਹੁੰਦੀਆਂ ਨੇ ਅਤੇ ਹੈਲਦੀ ਹੁੰਦੀਆਂ ਨੇ। ਅਤੇ ਹੁਣ ਆਪਣੀਆਂ ਫਲੀਆਂ ਨੇ ਜਿਹੜੀਆਂ, ਦੇਖੋ ਇਹ ਵੀ ਭੁੱਜ ਗਈਆਂ ਨੇ ਅਤੇ ਆਪਾਂ ਇਹਨਾਂ ਨੂੰ 1-2 ਸਕਿੰਟ ਹੋਰ ਚਲਾਵਾਂਗੇ ਅਤੇ ਇਹਨਾਂ ਨੂੰ ਵੀ ਬਾਅਦ ਵਿੱਚ ਆਪਾਂ ਨੇ ਕੱਢ ਕੇ ਇੱਕ ਪਲੇਟ ਦੇ ਵਿੱਚ ਪਾ ਲੈਣਾ। ਅਤੇ ਦੇਖੋ, ਇਹਨਾਂ ਦਾ ਜਿਹੜਾ ਕਲਰ ਆ ਉਹ ਵੀ ਥੋੜ੍ਹਾ ਜਿਹਾ ਚੇਂਜ ਹੋ ਗਿਆ, ਥੋੜ੍ਹਾ ਜਿਹਾ ਵਾਈਟ ਜੇ ਰੁੱਖ 'ਤੇ ਜਿਹੜੀਆਂ ਇਹ ਨੇ ਹੋ ਗਈਆਂ ਨੇ। ਅਤੇ ਇਸ ਦਾ ਮਤਲਬ ਹੈ ਕਿ ਆਪਣੀਆਂ ਫਲੀਆਂ ਨੇ ਜਿਹੜੀਆਂ ਚੰਗੀ ਤਰ੍ਹਾਂ ਭੁੱਜ ਗਈਆਂ ਨੇ। ਇਹਨਾਂ ਦਾ ਸਾਈਜ਼ ਆ ਜਿਹੜਾ ਤੁਸੀਂ ਵੱਡਾ ਵੀ ਰੱਖ ਸਕਦੇ ਹੋ। ਸਾਡੇ ਬੱਚੇ ਨੇ ਜਿਹੜੇ ਇਹ ਕੱਢ ਦਿੰਦੇ ਨੇ ਸਬਜ਼ੀਆਂ, ਤਾਂ ਕਰਕੇ ਮੈਂ ਥੋੜ੍ਹੀਆਂ ਜਿਹੀਆਂ ਬਰੀਕ ਹੀ ਰੱਖੀਆਂ ਨੇ। ਅਤੇ ਹੁਣ ਆਪਾਂ ਜਿਹੜਾ ਬਚਿਆ ਹੋਇਆ ਘਿਓ ਸੀਗਾ, ਉਹਦੇ ਵਿੱਚ ਆਪਾਂ ਨੇ ਅੱਧਾ ਚਮਚਾ ਜੀਰੇ ਦਾ ਅਤੇ ਅੱਧਾ ਚਮਚਾ ਹੀ ਆਪਾਂ ਨੇ ਸੌਂਫ ਦਾ ਪਾ ਲੈਣਾ। ਇਹਦੇ ਵਿੱਚ ਹੋਰ ਜ਼ਿਆਦਾ ਆਪਾਂ ਨੇ ਜਿਹੜੇ ਇਨਗਰੀਡੀਅੰਟਸ ਨੇ ਉਹ ਐਡ ਨਹੀਂ ਕਰਨੇ ਹੈਗੇ। ਸੌਂਫ ਅਤੇ ਜੀਰੇ ਨੂੰ ਆਪਾਂ ਨੇ ਚੰਗੀ ਤਰ੍ਹਾਂ ਭੁੰਨ ਲੈਣਾ ਅਤੇ ਨਾਲ ਹੀ ਆਪਾਂ ਇਹਦੇ ਵਿੱਚ ਬੰਦ ਗੋਭੀ ਜਿਹੜੀ ਕੱਟ ਕੇ ਰੱਖੀ ਹੋਈ ਸੀਗੀ, ਉਹ ਵੀ ਐਡ ਕਰ ਦੇਣੀ ਆ।
ਤੇ ਆਪਾਂ ਨੇ 2-3 ਮਿੰਟ ਲਈ ਬੰਦ ਗੋਭੀ ਨੂੰ ਵੀ ਚੰਗੀ ਤਰ੍ਹਾਂ ਪਕਾ ਲੈਣਾ, ਜਿਹੜਾ ਕਿ ਇਹਦਾ ਕੱਚਾਪਨ ਆ ਸਾਰਾ ਨਿਕਲ ਜਾਵੇ। ਤੇ ਹੁਣ ਜਿਹੜੀ ਬੰਦ ਗੋਭੀ ਹੈ, ਇਹ ਵੀ ਆਪਣੀ ਚੰਗੀ ਤਰ੍ਹਾਂ ਪੱਕ ਗਈ ਹੈ। ਤੇ ਆਪਾਂ ਜਿਹੜੇ ਚੌਲ ਉਬਾਲ ਕੇ ਰੱਖੇ ਹੋਏ ਸੀਗੇ, ਹੁਣ ਇਹਦੇ ਵਿੱਚ ਐਡ ਕਰ ਦੇਵਾਂਗੇ ਤੇ ਨਾਲ ਹੀ ਇਹਦੇ ਵਿੱਚ ਪਾ ਦਾਂਗੇ ਆਪਾਂ ਆਲੂ ਅਤੇ ਫਲੀਆਂ। ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਡਰਾਈ ਫਰੂਟਸ, ਜਿਹੜੇ ਆਪਾਂ ਭੁੰਨ ਕੇ ਰੱਖੇ ਹੋਏ ਸੀਗੇ। ਤੇ ਦੇਖੋ, ਆਪਾਂ ਨੇ ਡਰਾਈ ਫਰੂਟਸ ਵੀ ਇਹਦੇ ਵਿੱਚ ਐਡ ਕਰਤੇ ਨੇ। ਤੇ ਆਪਾਂ ਜਿਹੜੇ ਮਸਾਲੇ ਨੇ, ਉਹ ਬਹੁਤੇ ਜ਼ਿਆਦਾ ਨਹੀਂ ਲੈਣੇ, ਬਾਕੀ ਘੱਟ ਵੱਧ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਨੇ ਜਿਹੜੇ ਉਹ ਲੈ ਸਕਦੇ ਹੋ। ਅੱਧਾ ਕੁ ਚਮਚਾ ਇਹਦੇ ਵਿੱਚ ਮੈਂ ਕਾਲੇ ਨੂਣ ਦਾ ਐਡ ਕੀਤਾ। ਨੂਣ ਆ ਜਿਹੜਾ ਆਪਾਂ ਨੇ ਪਹਿਲਾਂ ਬੋਇਲ ਕਰਦੇ ਸਮੇਂ ਵੀ ਚੌਲਾਂ ਦੇ ਵਿੱਚ ਪਾਇਆ ਸੀ, ਤਾਂ ਕਰਕੇ ਮੈਂ ਨੂਣ ਆ ਜਿਹੜਾ ਇਹਦੇ ਵਿੱਚ ਘੱਟ ਹੀ ਪਾ ਰਹੀ ਹਾਂ। ਅੱਧਾ ਕੁ ਚਮਚਾ ਆਪਾਂ ਇਹਦੇ ਵਿੱਚ ਚਿੱਟੇ ਨੂਣ ਦਾ ਲਵਾਂਗੇ। ਅੱਧਾ ਕੁ ਚਮਚਾ ਆਪਾਂ ਭੁੰਨਿਆ ਜੀਰਾ ਪਾਵਾਂਗੇ ਤੇ ਨਾਲ ਹੀ ਆਪਾਂ ਅੱਧਾ ਚਮਚਾ ਚਾਟ ਮਸਾਲੇ ਦਾ ਪਾ ਲੈਣਾ। ਤੇ ਨਾਲ ਹੀ ਇਸ ਤੋਂ ਬਾਅਦ ਆਪਾਂ ਅੱਧਾ ਕੁ ਚਮਚਾ ਇਹ ਜਿਹੜਾ ਕਾਲੀ ਮਿਰਚ ਦਾ ਪਾਊਡਰ ਪਾਵਾਂਗੇ। ਇਹ ਸਾਰੇ ਮਸਾਲੇ ਪਾ ਕੇ ਆਪਾਂ ਨੇ ਇੱਕ ਅੱਧਾ ਕੁ ਚਮਚਾ ਇਹਦੇ ਵਿੱਚ ਆਪਾਂ ਨੇ ਗਰਮ ਮਸਾਲਾ ਪਾ ਲੈਣਾ। ਗਰਮ ਮਸਾਲਾ ਜਿਹੜਾ ਤੁਸੀਂ ਜੇਕਰ ਲੈਣਾ ਚਾਹੋ ਤਾਂ ਲੈ ਸਕਦੇ ਹੋ, ਅਦਰਵਾਈਜ਼ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ। ਤੇ ਆਪਾਂ ਨੇ ਹੁਣ ਚੰਗੀ ਤਰ੍ਹਾਂ ਚੌਲਾਂ ਨੂੰ ਹਲਕੀ ਫਲੇਮ ਦੇ ਉੱਤੇ ਮਿਕਸ ਕਰ ਲੈਣਾ। ਤੇ ਨਾਲ ਹੀ ਜਿਹੜੇ ਚੌਲ ਨੇ ਆਪਣੇ, ਉਹ ਬਿਲਕੁਲ ਚੰਗੀ ਤਰ੍ਹਾਂ ਕੁੱਕ ਹੋਏ ਹੋਏ ਸੀਗੇ ਤੇ ਆਪਾਂ ਨੇ ਜ਼ਿਆਦਾ ਇਹਨਾਂ ਨੂੰ ਸੇਕ ਨਹੀਂ ਲਵਾਉਣਾ ਹੈਗਾ। ਤੇ ਆਪਾਂ 2 ਤੋਂ 3 ਕੁ ਮਿੰਟ ਆਪਾਂ ਹੌਲੀ ਹੌਲੀ ਇੱਦਾਂ ਇਹਨਾਂ ਨੂੰ ਮਿਕਸ ਕਰਦੇ ਰਹਿਣਾ। ਤੇ ਜੇਕਰ ਤੁਸੀਂ ਸਪਾਈਸੀ ਖਾਣਾ ਚਾਹੁੰਦੇ ਹੋ ਤਾਂ ਥੋੜ੍ਹੀ ਜਿਹੀ ਇਹਦੇ ਵਿੱਚ ਲਾਲ ਮਿਰਚ ਵੀ ਐਡ ਕਰ ਸਕਦੇ ਹੋ। ਤੇ ਮੈਂ ਟੇਸਟ ਕੀਤਾ ਸੀਗਾ, ਨਮਕ ਮੈਨੂੰ ਥੋੜ੍ਹਾ ਜਿਹਾ ਘੱਟ ਹੀ ਲੱਗਿਆ ਤੇ ਮੈਂ ਚਮਚੇ ਦਾ ਚੌਥਾ ਕੁ ਹਿੱਸਾ ਨਮਕ ਦਾ ਜਿਹੜਾ ਹੋਰ ਐਡ ਕਰਤਾ ਏ। ਤੇ ਦੇਖੋ, ਇਸ ਤਰ੍ਹਾਂ ਆਪਣੇ ਨਵਰਤਨ ਪੁਲਾਓ ਨੇ ਜਿਹੜੇ ਬਣ ਕੇ ਤਿਆਰ ਹੋ ਗਏ ਨੇ। ਜਿਹੜੇ ਮੇਰੇ ਚੈਨਲ ਤੇ ਨਵੇਂ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਨਾਲ ਹੀ ਮੇਰੀ ਵੀਡੀਓ ਨੂੰ ਲਾਈਕ ਕਰ ਦੇਣ। ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਨੇ ਤਾਂ ਮੇਰੀ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਇਸੇ ਤਰ੍ਹਾਂ ਇਹ ਰੈਸਪੀ ਹੈ ਜਿਹੜੀ ਤੁਸੀਂ ਜ਼ਰੂਰ ਬਣਾ ਕੇ ਟਰਾਈ ਕਰਿਓ ਤੇ ਨਾਲ ਹੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਦਿਓ ਕਿ ਤੁਹਾਨੂੰ ਇਹ ਜਿਹੜੀ ਰੈਸਪੀ ਆ ਕਿੱਦਾਂ ਦੀ ਲੱਗੀ। ਤੇ ਮੇਰੀਆਂ ਹੋਰ ਰੈਸਪੀਜ਼ ਦੇਖਣ ਦੇ ਲਈ ਮੇਰਾ ਚੈਨਲ ਆ ਜਿਹੜਾ ਉਹ ਵੀ ਸਬਸਕ੍ਰਾਈਬ ਕਰ ਲਿਓ। ਤੇ ਮੇਰੀਆਂ ਵੀਡੀਓਜ਼ ਨੂੰ ਇੰਨਾ ਪਿਆਰ ਦੇਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
Fire went out, lights went down. When you feel lost in your shadow, don't feel alone, don't scream so loud. We are living in this cruel world, broken but strong.